ਗੈਂਗਸਟਰਾਂ ਦੇ ਵਿੱਚ ਐਨਕਾਊਂਟਰ ਹੋਇਆ, ਕੀ ਮਾਮਲਾ ਸੀ ਸਾਰਾ ਔਰ ਕਿਸ ਤਰ੍ਹਾਂ ਜਿਹੜੀ ਇਨਫੋਰਮੇਸ਼ਨ ਸੀ?
ਇੱਕ ਮਿੰਟ ਜੀ, ਥੋੜਾ ਜਿਹਾ ਹੱਥ ਪਿੱਛੇ ਰੱਖ ਲਓ।
ਇੱਦਾਂ ਜੀ, ਜਿਹੜੀ CIA Faridkot ਦੀ ਟੀਮ ਹੈ, ਆਪਣੀ ਪੰਜ ਗਰਾਈ ਤੋਂ ਔਲਖੀ ਰੋਡ 'ਤੇ ਇੱਕ ਗਸ਼ਤ ਕਰ ਰਹੀ ਸੀ ਅਤੇ ਜਦ ਕਿ ਇਹਨੂੰ ਪਤਾ ਲੱਗਾ ਕਿ ਕੋਈ ਅਣਪਛਾਤੇ ਵਿਅਕਤੀ ਕਿਸੇ ਵਾਰਦਾਤ ਦੀ ਤਾਕ 'ਚ ਲੱਗੇ ਫਿਰਦੇ ਆ, ਅਤੇ ਉੱਥੇ ਜਦੋਂ ਇਹਨਾਂ ਨੇ ਉਸ ਪਾਸੇ ਗਏ ਆ ਇਸ ਚੀਜ਼ ਨੂੰ ਵੈਰੀਫਾਈ ਕਰਨ, ਤੇ ਅੱਗੇ ਤੋਂ ਜਿਹੜੇ ਹੈਗੇ ਆ ਬੰਦੇ ਸੀ, ਜਿਹੜੇ 4 ਨੰਬਰ ਸੀ, ਅਤੇ ਉਹਨਾਂ ਨੇ ਇਹਨਾਂ 'ਤੇ ਅਨਪ੍ਰੋਵੋਕਡ ਫਾਇਰਿੰਗ ਕਰ ਦਿੱਤੀ ਹੈਗੀ ਆ। ਉਸ 'ਚ ਅੱਗੇ ਫਿਰ ਅਸੀਂ ਵੀ ਅੱਗੇ ਆਪਣੇ ਬਚਾਅ ਲਈ ਫਾਇਰਿੰਗ ਕੀਤੀ ਹੈਗੀ ਆ। ਤਿੰਨ ਬੰਦੇ ਅਸੀਂ ਜਿਹਨੂੰ ਕੀ ਕਹਿੰਦੇ ਆ ਉੱਥੇ ਮੌਕੇ 'ਤੇ ਹੀ ਫੜ ਲਏ ਹੈਗੇ। ਇੱਕ ਬੰਦਾ ਹਜੇ ਐਪਰੀਹੈਂਡ ਕਰਨਾ, ਉਹ ਫਿਰ ਇਸ ਚੀਜ਼ ਦਾ ਫਾਇਰਿੰਗ ਦਾ ਕੋਡ ਆਰਡਰ ਓਟ ਲੈ ਕੇ ਅਤੇ ਉੱਥੋਂ ਭੱਜਣ 'ਚ ਕਾਮਯਾਬ ਹੋਇਆ।
ਪੰਜ ਗਰਾਈ ਰੋਡ ਜਾਂਦਾ, ਲਿੰਕ ਰੋਡ ਜਾਂਦਾ।
ਹਾਂਜੀ ਸਰ। ਹਾਂਜੀ।
ਉਹ ਬੰਦਾ ਕੌਣ ਸੀ ਜਿਹੜਾ ਭੱਜਿਆ ਮੋਟਰਸਾਈਕਲ ਵਾਲਾ?
ਉਹ ਪਤਾ ਨਹੀਂ ਬਾਈ ਜੀ, ਇਹਦਾ ਹੀ ਸੀਗਾ ਜੀ, ਸਾਨੂੰ ਨਹੀਂ ਪਤਾ ਗਾ। ਸਾਨੂੰ ਤਾਂ ਦੋਵੇਂ ਭਰਾ ਜੀ ਅਸੀਂ ਦੋਵਾਂ ਦਾ।
ਗੈਂਗਸਟਰਾਂ ਦੇ ਵਿੱਚ ਐਨਕਾਊਂਟਰ ਹੋਇਆ, ਕੀ ਮਾਮਲਾ ਸੀ ਸਾਰਾ ਔਰ ਕਿਸ ਤਰ੍ਹਾਂ ਜਿਹੜੀ ਇਨਫੋਰਮੇਸ਼ਨ ਸੀ?
ਇੱਕ ਮਿੰਟ ਜੀ, ਥੋੜਾ ਜਿਹਾ ਹੱਥ ਪਿੱਛੇ ਰੱਖ ਲਓ ਬਾਈ।
ਇੱਦਾਂ ਜੀ, ਜਿਹੜੀ CIA Faridkot ਦੀ ਟੀਮ ਹੈ, ਆਪਣੀ ਪੰਜ ਗਰਾਈ ਤੋਂ ਔਲਖੀ ਰੋਡ 'ਤੇ ਇੱਕ ਗਸ਼ਤ ਕਰ ਰਹੀ ਸੀ ਅਤੇ ਜਦ ਕਿ ਇਹਨੂੰ ਪਤਾ ਲੱਗਾ ਕਿ ਕੋਈ ਅਣਪਛਾਤੇ ਵਿਅਕਤੀ ਕਿਸੇ ਵਾਰਦਾਤ ਦੀ ਤਾਕ 'ਚ ਲੱਗੇ ਫਿਰਦੇ ਆ, ਅਤੇ ਉੱਥੇ ਜਦੋਂ ਇਹਨਾਂ ਨੇ ਉਸ ਪਾਸੇ ਗਏ ਆ ਇਸ ਚੀਜ਼ ਨੂੰ ਵੈਰੀਫਾਈ ਕਰਨ, ਤੇ ਅੱਗੇ ਤੋਂ ਜਿਹੜੇ ਹੈਗੇ ਆ ਬੰਦੇ ਸੀ, ਜਿਹੜੇ 4 ਨੰਬਰ ਸੀ, ਅਤੇ ਉਹਨਾਂ ਨੇ ਇਹਨਾਂ 'ਤੇ ਅਨਪ੍ਰੋਵੋਕਡ ਫਾਇਰਿੰਗ ਕਰ ਦਿੱਤੀ ਹੈਗੀ ਆ। ਉਸ 'ਚ ਅੱਗੇ ਫਿਰ ਅਸੀਂ ਵੀ ਅੱਗੇ ਆਪਣੇ ਬਚਾਅ ਲਈ ਫਾਇਰਿੰਗ ਕੀਤੀ ਹੈਗੀ ਆ। ਤਿੰਨ ਬੰਦੇ ਅਸੀਂ ਜਿਹਨੂੰ ਕੀ ਕਹਿੰਦੇ ਆ ਉੱਥੇ ਮੌਕੇ 'ਤੇ ਹੀ ਫੜ ਲਏ ਹੈਗੇ। ਇੱਕ ਬੰਦਾ ਹਜੇ ਐਪਰੀਹੈਂਡ ਕਰਨਾ, ਉਹ ਫਿਰ ਇਸ ਚੀਜ਼ ਦਾ ਫਾਇਰਿੰਗ ਦਾ ਕੋਡ ਆਰਡਰ ਓਟ ਲੈ ਕੇ ਅਤੇ ਉੱਥੋਂ ਭੱਜਣ 'ਚ ਕਾਮਯਾਬ ਹੋਇਆ।
ਸਰ, ਪੁਲਿਸ ਦੀ ਫਾਇਰਿੰਗ ਨਾਲ ਜਿਹੜੇ ਤਿੰਨ ਲੋਕ ਜ਼ਖਮੀ ਹੋਏ, ਕਿੱਥੇ ਕਿੱਥੇ ਇਹਨਾਂ ਦੇ ਗੋਲੀਆਂ ਚੱਲੀਆਂ?
ਇਹ ਇਹਨਾਂ ਦੇ ਜ਼ਿਆਦਾਤਰ ਜਿਹਨੂੰ ਕਹਿੰਦੇ ਲੈਗਸ 'ਚ ਹੀ ਲੱਗੀਆਂ ਜੀ, ਅਤੇ ਬਾਕੀ ਹਜੇ ਡਾਕਟਰ ਇਲਾਜ ਕਰ ਰਹੇ ਨੇ। ਮੁੱਢਲੀਆਂ ਤਾਂ ਹੋਰ ਜੇ ਕਿਤੇ ਹੋਏਗੀ ਤਾਂ ਉਹ ਡਾਕਟਰ ਪਤਾ ਕਰਨਗੇ।
ਸਰ, ਉਹਨਾਂ ਵੱਲੋਂ ਵੀ ਕੋਈ ਨਾ ਕੋਈ ਫਾਇਰਿੰਗ ਕੀਤੀ ਗਈ ਸੀ?
ਉਹਨਾਂ ਵੱਲੋਂ ਵੀ ਕੀਤਾ, ਪਹਿਲਾਂ ਫਾਇਰਿੰਗ ਹੀ ਉਹਨਾਂ ਨੇ ਕੀਤੀ, ਅਨਪ੍ਰੋਵੋਕਡ ਫਾਇਰਿੰਗ ਉਹਨਾਂ ਨੇ ਹੀ ਸ਼ੁਰੂ ਕੀਤੀ। ਅਸੀਂ ਤੇ ਉਹਨਾਂ ਨੂੰ ਵੈਰੀਫਾਈ ਕਰ ਰਹੇ ਸੀ ਅਜੇ, ਤੇ ਉਹਨਾਂ ਨੇ ਪੁਲਿਸ ਪਾਰਟੀ ਵੇਖਦੇ ਸਾਰੀ ਗੋਲੀ ਚਲਾਤੀ।
ਸਰ,
ਸਰ, ਕਿਸੇ ਗੈਂਗ ਨਾਲ ਵੀ ਸੰਬੰਧਤ ਹੈ?
ਇਹ ਹਜੇ ਸਾਰਾ ਕੁਝ ਅਸੀਂ ਵੈਰੀਫਾਈ ਕਰ ਰਹੇ ਹਾਂ ਜੀ ਕਿ ਕਿਉਂ ਇਹਨਾਂ ਨੇ ਕੀਤਾ।
ਇੱਕ ਸਾਥੀ ਫਰਾਰ ਵੀ ਦੱਸਿਆ ਜਾ ਰਿਹਾ ਇਹਨਾਂ ਦਾ।
ਹਾਂਜੀ।
ਮੁਲਾਜ਼ਮਾਂ ਦਾ ਬਚਾਅ ਰਿਹਾ?
ਮੁਲਾਜ਼ਮਾਂ ਦਾ ਬਚਾਅ ਰਿਹਾ ਜੀ।
ਕੋਈ ਅਸਲਾ ਵੀ ਮਿਲਿਆ ਸਰ?
ਅਸਲਾ ਕਿਹੜਾ ਜੀ? ਮਿਲਿਆ ਜੀ, ਇੱਕ ਮਿਲਿਆ।
ਕੋਈ ਪਹਿਚਾਣ ਹੋਈ ਇਹਨਾਂ ਚੋਂ ਕਿਸੇ ਦੀ?
ਹਜੇ ਕਰ ਰਹੇ ਆ ਜੀ ਵੈਰੀਫਾਈ ਕਿਹੜੇ ਕਿਹੜੇ ਹਜੇ ਜੇਰੇ ਇਲਾਜ ਨੇ। ਪਹਿਲਾਂ ਇਹਨਾਂ ਨੂੰ ਮੈਡੀਕਲ ਏਡ ਦਵਾਈਏ ਤੇ ਫਿਰ ਇਸ ਤੋਂ ਬਾਅਦ ਸਾਰਾ ਕੁਝ ਪੁੱਛ ਕੇ ਪੜਤਾਲ ਕਰਾਂਗੇ।
ਸਰ, ਇੱਕ ਇਹਨਾਂ ਚੋਂ ਮੁੱਖ ਜਿਹੜਾ ਸਰਗਨਾ ਹੈ, ਉਹ ਹਰਿਆਣੇ ਦਾ ਦੱਸਿਆ ਜਾ ਰਿਹਾ ਹੈ, ਸੋਨੀਪਤ ਦਾ।
ਹਜੇ ਮੈਂ ਫਿਰ ਹੀ ਕਹਿ ਰਿਹਾ ਕਿ ਹਜੇ ਪਹਿਲਾਂ ਇਹਨਾਂ ਨੂੰ ਇਹ ਹਜੇ ਮੈਡੀਕਲ ਏਡ ਦਵਾ ਰਹੇ ਹਾਂ, ਇੱਥੇ ਐਮਰਜੈਂਸੀ 'ਚ ਆਪਾਂ ਦਾਖਲ ਕਰਾਇਆ ਗੁਰੂ ਗੋਬਿੰਦ ਸਿੰਘ ਮੈਡੀਕਲ ਕਾਲਜ ਫਰੀਦਕੋਟ। ਇਹ ਬਾਕੀ ਕੀ ਹੈ, ਕੀ ਇਹਨਾਂ ਦਾ ਪਰਪਸ ਸੀ, ਕਿੱਥੇ ਬਿਲੋਂਗ ਕਰਦੇ ਨੇ, ਕਿਸ ਗੈਂਗ ਨੂੰ ਬਿਲੋਂਗ ਕਰਦੇ ਨੇ, ਇਹ ਥੋੜ੍ਹੇ ਸਮੇਂ ਤੱਕ ਇਹ ਤੋਂ ਪੁੱਛ ਪੜਤਾਲ ਕਰਕੇ ਫਿਰ ਸਾਰਾ ਕੁਝ ਜ਼ਾਇਆ ਹੋਏਗਾ।
ਠੀਕ ਹੈ, thank you.